ਨਹੀਂ, ਵੇਖੋ, ਹਰ ਮੀਟਿੰਗ ਵਿੱਚ ਉਮੀਦ ਨਾਲ ਹੀ ਜਾਈਦਾ। ਹਾਂਜੀ, ਨਹੀਂ ਤੇ ਮੀਟਿੰਗ ਜਾਈਦਾ ਹੀ ਨਹੀਂ ਜੇ ਉਮੀਦ ਨਾ ਹੋਵੇ। ਸੋ ਅੱਜ ਜਿਹੜਾ ਪਹਿਲਾਂ ਉਹਨਾਂ ਨੇ ਉਦਣ ਇੰਕਿੰਗ ਕੀਤੀ ਆ, ਉਹਨੂੰ ਅਸੀਂ ਕਹਾਂਗੇ ਵੀ ਤੁਸੀਂ ਇਹਨੂੰ ਲਿਖਤੀ ਰੂਪ ਦਿਓ। ਜਿਹੜੀਆਂ ਦੋ ਮੰਗਾਂ ਉਹਨਾਂ ਨੇ ਜੈਸ ਕੀਤੀ ਆ, ਉਹ ਤਾਂ ਪਹਿਲਾਂ ਹੋਏਗਾ। ਨਾਲ ਨਾਲ ਦੀ ਨਾਲ ਆ ਵੀ ਜਿਹੜਾ ਤਿੰਨ ਕਾਨੂੰਨਾਂ ਰੱਦ ਕਰਾਉਣਾ, ਉਹ ਫੰਡਾਮੈਂਟਲ ਹੈ, ਉਹਦੇ ਤੋਂ ਤੇ ਅਸੀਂ ਆਸੇ ਪਾਸੇ ਹੋਣ ਵਾਲੇ ਨਹੀਂ, ਉਹਨਾਂ ਨੂੰ ਵੀ ਪਤਾ ਵੈਸੇ। ਨਾਲ MSP ਦਾ ਵੀ, ਉਹਦੀ ਗਰੰਟੀ ਦਾ, ਇਹ ਸਾਰੀਆਂ ਗੱਲਾਂ ਅੱਜ ਹੋਣੀਆਂ ਨੇ। ਹਾਂਜੀ, ਉਸ ਤਰ੍ਹਾਂ ਇਹ ਆ ਵੀ ਮੀਟਿੰਗ ਦੇ ਸਾਰ ਜਿਹੜੇ ਆ ਪੋਜ਼ੀਟਿਵ ਰਹਿਣ ਦੀ ਹੈ ਉਮੀਦ ਆ, ਇਹ ਅਜੇ ਚੱਲਣਗੇ। ਅਸੀਂ ਤੇ ਵੈਸੇ ਵਿਸਾਖੀ ਮਨਾਉਣੀ ਇੱਥੇ ਹੁੰਦੀ ਨਾ 13 ਅਪ੍ਰੈਲ ਨੂੰ ਵਿਸਾਖੀ ਆ, ਅਸੀਂ ਪੂਰੀ ਤਿਆਰੀ 'ਚ ਆ। ਲੋਕ ਵਿਸਾਖੀ ਦੀ ਤਿਆਰੀ ਕਰਨ ਡਏ, ਪਹਿਲਾਂ ਲੋਹੜੀ ਦੀ ਕਰਨ ਡਏ, ਲੋਹੜੀ ਦੀਆਂ ਪਿੰਨੀਆਂ ਆ ਗਈਆਂ ਨੇ। ਕੱਲ੍ਹ ਇੱਕ ਆਦਮੀ ਨੇ 1 ਲੱਖ ਰੁਪਏ ਦੀਆਂ ਪਿੰਨੀਆਂ ਭੇਜੀਆਂ ਰੁੜਕਾ ਕਲਾਂ ਤੋਂ। ਇੱਕ ਆਦਮੀ ਨੇ 52 ਲੱਖ ਦੀ ਮੱਝ ਵੇਚੀ ਹਰਿਆਣੇ ਦੇ ਨੇ, ਉਹਨੇ 52 ਲੱਖ ਦਾ ਇੱਥੇ ਲੰਗਰ ਲਾਤਾ। ਸੋ ਇਸ ਕਰਕੇ ਬੜੀ ਵੱਡੀ ਬਾਤ ਹੋ ਰਹੀ ਆ। ਇਹ ਅਸੀਂ ਅੱਜ ਸਰਕਾਰ ਨੂੰ ਵੀ ਦੱਸਣਾ ਚਾਹੁੰਦੇ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਲੋਕ ਪਹਿਲਾਂ ਉਹਨਾਂ ਨੂੰ ਐਉਂ ਲੱਗਦਾ ਸੀ ਵੀ ਚਲੇ ਜਾਣਗੇ, ਫਿਜ਼ਲ ਆਊਟ ਹੋ ਜਾਣਗੇ, ਉਹ ਤੇ ਗੱਲ ਖਤਮ ਹੋ ਗਈ। ਜਾਤੋਂ ਪਾਤੋਂ ਮੈਂ ਵੰਡਣ ਦਾ ਉਹ ਵੀ ਫਿਜ਼ਲ ਆਊਟ ਹੋ ਗਈ, ਅੱਤਵਾਦੀ ਜੇ ਉਹ ਖਾਲਿਸਤਾਨੀ ਕਹਿਣ ਦਾ ਉਹ ਵੀ ਫਿਜ਼ਲ ਆਊਟ ਹੋ ਗਈ। ਹੁਣ ਤੇ ਡਾਇਰੈਕਟ ਟਾਕ ਆ। ਸੋ ਇਸ ਕਰਕੇ ਸਾਰਥਕ ਰਹਿ ਗਈ ਮੀਟਿੰਗ, ਇਹ ਹਮ ਕਹਿਣਾ ਚਾਹਤੇ हैं।
ਸਾਡਾ ਜਿਹੜਾ ਘੋਲ ਹੈ ਤਿੰਨ ਕਿਸਾਨ ਵਿਰੋਧੀ, ਦੇਸ਼ ਵਿਰੋਧੀ ਬਿੱਲਾਂ ਨੂੰ ਰੱਦ ਕਰਾਉਣ ਦਾ, ਉਹ ਲਗਾਤਾਰ ਚੱਲ ਰਿਹਾ। ਸੱਤਵੇਂ ਗੇੜ ਦੀ ਗੱਲਬਾਤ ਹੈ ਅੱਜ। ਸਰਕਾਰ ਜਾਣਬੁੱਝ ਕੇ ਗੱਲਬਾਤ ਨੂੰ ਲਮਕਾ ਰਹੀ ਹੈ, ਕਿਸਾਨਾਂ ਨੂੰ ਤੰਗ ਕਰ ਰਹੀ ਹੈ। ਪਿਛਲੇ 24 ਘੰਟਿਆਂ ਦੇ ਦੌਰਾਨ 4 ਕਿਸਾਨ ਜਿਹੜੇ ਉਹਨਾਂ ਦੀ ਠੰਡ ਨਾਲ ਮੌਤ ਹੋ ਗਈ ਆ ਤੇ ਕਿਸਾਨਾਂ ਦੀਆਂ ਮੌਤਾਂ ਦੀ ਗਿਣਤੀ 60 ਤੋਂ ਵੱਧ ਗਈ ਹੈ। ਅਜੇ ਵੀ ਜਿਹੜੀ ਸਰਕਾਰ ਆ ਉਹ ਆਪਣਾ ਸਟੈਂਡ ਨੂੰ ਕੋਈ ਢਿੱਲਾ ਨਹੀਂ ਕਰ ਰਹੀ। ਗੱਲਬਾਤ 'ਚ ਸਰਕਾਰ ਮੰਨ ਰਹੀ ਆ ਕਿ ਕਾਨੂੰਨ ਸਾਡੇ ਕੋਲੋਂ ਗਲਤ ਬਣ ਗਏ, ਤੁਸੀਂ ਇਹ 'ਚ ਸੋਧਾਂ ਕਰ ਲਓ, ਪਰ ਇਹ ਸੋਧਾਂ ਨਾਲ ਕੰਮ ਚੱਲਣ ਵਾਲਾ ਹੈ ਹੀ ਨਹੀਂ, ਕਿਉਂਕਿ ਸਾਰੇ ਦਾ ਸਾਰਾ ਜਿਹੜਾ ਕੰਮ ਹੈ ਖਰਾਬ ਹੈ ਤੇ ਪੂਰੇ ਦਾ ਪੂਰਾ ਬਦਲਣ ਵਾਲਾ। ਤਾਂ ਸਰਕਾਰ ਪਹਿਲਾਂ ਕਾਂਗਰਸ ਦੀ, ਫਿਰ ਕਈ ਕਿਸਮ ਦੀਆਂ ਸਰਕਾਰਾਂ ਬਣੀਆਂ, ਤੋਂ 91 ਤੋਂ ਜਿਹੜਾ ਇਹਨਾਂ ਨੇ ਆਰਥਿਕ ਨੀਤੀ ਨੂੰ ਐਡਾ ਵੱਡਾ ਮੋੜਾ ਦਿੱਤਾ, ਜਿਹਦੇ ਵਿੱਚ ਸਾਮਰਾਜੀ ਕੰਪਨੀਆਂ ਦਾ ਦਬਾਅ ਦੇਸ਼ ਬਹੁਤ ਵੱਧ ਰਿਹਾ। ਦੇਸ਼ ਦੇ ਕਿਸਾਨਾਂ ਤੇ ਜਿਹੜਾ ਸਾਮਰਾਜੀ ਕੰਪਨੀਆਂ ਜਿਨ੍ਹਾਂ ਨੇ ਪਹਿਲਾਂ ਸਮਾਨ ਵੇਚ ਕੇ ਦੇਸ਼ ਨੂੰ ਲੁੱਟਿਆ, ਟਰੈਕਟਰ, ਖਾਦਾਂ, ਤੇਲ ਤੇ ਕੀਟਨਾਸ਼ਕ ਦਵਾਈਆਂ, ਕਰਜ਼ਾਈ ਕੀਤਾ ਪੰਜਾਬ ਤੇ ਦੇਸ਼ ਦੇ ਹੋਰ ਕਿਸਾਨਾਂ ਨੂੰ। ਹੁਣ ਉਹ ਜ਼ਮੀਨਾਂ ਵੱਲ ਉਹਨਾਂ ਦਾ ਧਿਆਨ ਹੈ। ਤਾਂ ਇਹ ਜਿਹੜਾ 30 ਸਾਲ ਤੋਂ ਪ੍ਰੈਸ਼ਰ ਬਣ ਰਿਹਾ ਸੀ ਕਿਸਾਨਾਂ ਦੇ ਉੱਤੇ, ਜਿਹੜੇ ਦੇਸੀ ਤੇ ਵਿਦੇਸ਼ੀ ਕਾਰਪੋਰੇਟ ਘਰਾਣੇ ਮਿਲ ਕੇ ਖੇਤੀਬਾੜੀ ਉੱਤੇ ਪੂਰਾ ਕਬਜ਼ਾ ਕਰਨਾ ਚਾਹੁੰਦੇ ਸੀ, ਉਹ ਨੰਗਾ ਹੋ ਗਿਆ। ਤਾਂ ਹੁਣ ਕਿਸਾਨਾਂ ਨੂੰ ਸਮਝ ਆ ਗਈ, ਲੜਾਈ ਖੁੱਲ੍ਹ ਕੇ ਹੋ ਰਹੀ ਹੈ। ਸਰਕਾਰ ਨੂੰ ਲੱਗਦਾ ਕਿਸਾਨ ਲੰਮੇ ਪੈ ਗਏ, 1-2 ਮਹੀਨੇ ਬਾਅਦ ਚਲੇ ਜਾਣਗੇ, ਪਰ ਪਹਿਲਾਂ ਵੀ ਪਤਾ ਕਿ ਇਤਿਹਾਸ ਵਿੱਚ ਜਦੋਂ ਕਿਸਾਨਾਂ ਦੀਆਂ ਜ਼ਮੀਨਾਂ ਦਾ ਮਸਲਾ ਆਇਆ ਤਾਂ ਕਿਸਾਨ ਉਦੋਂ ਆਪਣਾ ਘਰ-ਬਾਰ ਵੀ ਨਹੀਂ ਵੇਂਹਦਾ, ਜ਼ਮੀਨ ਵਾਸਤੇ ਡਟ ਕੇ ਲੜਦਾ। ਜ਼ਿੰਦਗੀ ਮੌਤ ਦੀ ਲੜਾਈ ਜਿਹੜੀ ਆ ਉਹ ਦੇਸ਼ ਦੇ ਕਿਸਾਨ ਇਸ ਵੇਲੇ ਲੜ ਰਹੇ ਆ ਔਰ ਸਰਕਾਰ ਜਿਹੜੀ ਆ ਉਹਨੂੰ ਝੁਕਣਾ ਪੈਣਾ। ਚੰਗੀ ਗੱਲ ਹੈ, ਅਸੀਂ ਆਸ ਕਰਦੇ ਹਾਂ ਕਿ ਅੱਜ ਹੀ ਉਹ ਆਪਣੇ ਬਿੱਲ ਵਾਪਸ ਲੈ ਲੈ ਤੇ ਜਿਹੜਾ ਘੋਲ ਆ ਉਹ ਖਤਮ ਹੋਣ ਵਾਲਾ ਬਣੇ।
देखो, हम तो होपफुल ऐसे ही हैं कि जितना पिछली Meeting में अंडरस्टैंडिंग हुई और आगे बढ़ जाए। इस बार अगर 50% हमने जो मुद्दे थे उनको सॉल्व कर लिया तो रिमेनिंग जो 50% है तो ज़्यादा इंपॉर्टेंट तो वही है, क्योंकि लड़ाई तो खेती कानूनों के खिलाफ हुई है। बिजली के वो तो एक इशू था, उसके खिलाफ नहीं लड़ाई हुई। खेती कानून और MSP के सवाल पर ही लड़ाई शुरू हुई है पंजाब से और सारे देश के अंदर। वही इशू वही पेंडिंग है। हमारे लिए तो सबसे ज़्यादा इंपॉर्टेंट वही है। तो ये ठीक है, सरकार के पिछली Meeting बड़ी कॉर्डियल रही हमारी तरफ से भी उधर से भी। तो आपने देखा इकट्ठा लंगर भी खाया, चाय भी पी, तो बात भी बड़ी कॉर्डियल उससे हुई। तो इस बार भी हम समझते हैं कि उसको आगे बढ़ाया जाए तो अच्छा है, ये सरकार के भी इंटरेस्ट में है। देखो, जितनी सारे देश के अंदर विदेश में सरकार की बदनामी हो गई है और लोग इसको मानने को तैयार नहीं। कानून तो लोगों के लिए बनाते हो ना, लोग तो 80% कहते हैं हमारा तो कोई भला इससे है नहीं, हमारा तो इससे नुकसान हो रहा है, तो उन पर क्यों इम्पोज किया जाए इस कानून को। तो आज सरकार को अगर कोई बेटर सेंस प्रिवेल करे तो ये चाहिए कि बिना देरी वो इसको कहें हम रिपील कर देते हैं और MSP पर हमारी जो सरकारी खरीद है सबकी उस पर एक कानून बना दें। सरकार MSP तो लानती हो है ना, हम तो नहीं लानते। एग्रीकल्चर प्राइस कमीशन है वो MSP मुकर्रर करता है। अगर MSP मुकर्रर करता है तो खरीदने में क्या दिक्कत है उनको, तो खरीदना भी चाहिए। हमारा तो एक ही तर्क है, कोई गलत नहीं है इसमें। या तो आप MSP का ऐलान ही ना करो, छोड़ दो इसको। अगर ऐलान करते हो जितनी जिनसों का आपने किया है तो खरीद भी लो, फिर प्राइवेट उधर क्यों छोड़ते हो। तो हमने तो ये भी बोला कि अगर आप प्राइवेट को छोड़ते हो, अब सरकारी मंडी में प्राइवेट को कोई बैन नहीं है। कोई भी प्राइवेट प्लेयर, प्राइवेट ट्रेडर वो सरकारी मंडी में जा सकता है और MSP से ऊपर खरीदेगा, उसको नीचे नहीं खरीदेगा। इसलिए हम कहा कि अगर आप बाहर कोई खरीद करना चाहते हो तो उनको बोलो कि MSP से ऊपर खरीदें, तो किसी को कोई इतराज नहीं है। अगर MSP से नीचे खरीदेंगे तो एतराज पक्का है, तो सरकार के खिलाफ है। इसलिए हम कहते हैं कि इसको आप MSP आपने अनाउंस की है, इंश्योर करो कि ऑल 23 एग्रीकल्चर प्रोड्यूसर्स उनको सरकार खरीदे। किसान कोई भी चीज़ लेके मंडी में जाता है, हम कणक लेके जाते हैं, झोना लेके जाते हैं, ये जो दालें हैं या दूसरी चीज़ें हैं, इनका MSP तो है इनका, पर खरीदार कोई भी नहीं होता है, हम कहाँ बेचेंगे उसको। सरकार है ये दोनों ही जो इशू है ना, मेन वाइटल इशू है। मैं पिछली Meeting में कहा था कि दो vital issue they are still pending, ये दो तो इशू वो हैं। तो इसलिए सरकार आज अगर वो कहते हैं कि बहुत अच्छा है, हम सॉल्व करना चाहते हैं, तो तोमर साहब तो पिछली Meeting में कह रहे थे कि हम तो इसी साल में सॉल्व करना चाहते हैं। हमने कहा हमको कोई इतराज नहीं है, आप रिपील कर दो इनको और MSP guarantee दे तो हम तो खुशी खुशी घर चल जाएंगे।
ABP Sanjha, जोश, जज्बा, जुनून।